2024 ਲੋਕ ਸਭਾ ਚੋਣਾਂ ਨੂੰ ਲੈ ਕੇ ਜੋ ਆ ਸਿਆਸੀ ਅਖਾੜੇ ਭਖੇ ਪਏ ਨੇ, ਤਾਂ ਉੱਥੇ ਹੀ ਅੱਜ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਪੰਜਾਬ ਦੇ ਮੁੱਖ ਮੰਤਰੀ ਜੋ ਹੈਗੇ ਨੇ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਜਿਹੜਾ ਰੋਡ ਸ਼ੋਅ ਕੱਢੇ ਜਾਣੇ ਹੈਗੇ ਨੇ। ਰੋਡ ਸ਼ੋਅ ਜੋ ਆ ਰਾਇਆਸੰਸੀ ਹਲਕੇ ਦੇ ਵਿੱਚੋਂ ਹੁੰਦਾ ਹੋਇਆ ਜੋ ajnala, ਤਾਂ ajnala ਤੋਂ ਬਾਅਦ ਮਜੀਠੇ ਵੱਲ ਨੂੰ ਜਿਹੜਾ ਰਵਾਨਾ ਹੋਏਗਾ। ਤੇ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਚੋਗਾਵੇਂ ਤੋਂ। ਹਾਲਾਂਕਿ ਰਾਇਆਸੰਸੀ ਤੋਂ ਕੁਝ ਹੀ ਦੂਰੀ ਤੇ ਚੋਗਾਵਾਂ ਜੋ ਪਿੰਡ ਹੈਗਾ, ਤਾਂ ਇਸ ਪਿੰਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਨੇ, ਕਿੰਨਾ ਕੁ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਵਿੱਚ ਜੋ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ। ਤੇ ਕੁਝ ਹੀ ਸਮੇਂ ਦੇ ਵਿੱਚ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਹੈਗੇ ਨੇ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਪਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਤੁਹਾਡੇ ਨਾਲ ਇਹ ਉਤਸ਼ਾਹ ਜਿਹੜੀ ਕਹਿ ਸਕਦੇ ਹਾਂ ਕਿ ਪਾਰਟੀ ਵਰਕਰ ਹੈਗੇ ਨੇ ਉਹਨਾਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਰੈਲੀ ਦੀਆਂ ਸਾਂਝੀਆਂ ਕਰ ਰਹੇ ਹਾਂ। ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਚਾਹਵਾਨਾਂ ਦੀ ਤਸਵੀਰਾਂ ਹੈਗੀਆਂ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਤੇ ਜੋ ਮੁੱਖ ਮੰਤਰੀ ਹੈਗੇ ਨੇ ਪੰਜਾਬ ਦੇ, ਉਹਨਾਂ ਦੀ ਉਡੀਕ ਕਰ ਰਹੇ ਨੇ। ਤਾਂ ਕੁਝ ਹੀ ਸਮੇਂ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਇੱਥੇ ਪਹੁੰਚ ਰਹੇ ਨੇ। ਤਾਂ ਉਹਨਾਂ ਵੱਲੋਂ ਅੱਜ ਗੁਰੂ ਨਗਰੀ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ ਉਹਨਾਂ ਦੇ ਵਿੱਚ ਰੈਲੀ ਰੋਡ ਸ਼ੋਅ ਕੱਢਿਆ ਜਾਣਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਚੰਦ ਦਿਨ ਰਹਿ ਗਏ ਨੇ ਜੋ VOTING ਨੂੰ, ਵੋਟ ਪੋਲ ਹੋਣ ਨੂੰ, ਕਿਉਂਕਿ 1 ਤਰੀਕ ਨੂੰ ਵੋਟ ਪੋਲ ਹੋਣੀ ਆ, ਤਾਂ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਮਾਹੌਲ ਵੀ ਬਣਦਾ ਦਿਖਾਈ ਦੇ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਧ ਚੜ੍ਹ ਕੇ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਰੋਡ ਸ਼ੋਅ ਵੀ ਕੱਢੇ ਜਾ ਰਹੇ ਨੇ ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ, ਹਰ ਕਸਬੇ 'ਚ। ਤਾਂ ਅੱਜ ਜੋ ajnala ਦੇ ਨਾਲ ਲੱਗਦੇ ਪਿੰਡ ਚੋਗਾਵੇਂ ਦੇ ਵਿੱਚ ਇੱਥੇ ਰੋਡ ਸ਼ੋਅ ਕੱਢਿਆ ਜਾ ਰਿਹਾ ਤੇ ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਹੈਗੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਸਰਦਾਰ ਭਗਵੰਤ ਸਿੰਘ ਮਾਨ ਅੱਜ ਇੱਥੇ ਪਹੁੰਚ ਚੁੱਕੇ ਨੇ। ਤਾਂ ਅੱਜ ਗੁਰੂ ਨਗਰੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜੋ ਪਿੰਡਾਂ ਦੇ ਵਿੱਚ ਇੱਥੇ ਮਾਝੇ ਦੇ ਵਿੱਚ ਖਾਸ ਤੌਰ ਦੇ ਉੱਤੇ ਅੱਜ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਇੱਕ ਰੋਡ ਮਾਰਚ ਕੱਢਿਆ ਜਾਣਾ ਹੈਗਾ। ਜੋ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦੇ ਹੱਕ ਦੇ ਵਿੱਚ ਇਹ ਜੋ ਰੋਡ ਮਾਰਚ ਕੱਢਿਆ ਜਾਣਾ ਹੈਗਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਜ਼ਰੂਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਦੇਖ ਸਕਦੇ ਹੋ ਤੁਸੀਂ ਕਿ ਰੋਡ ਸ਼ੋਅ ਦੇ ਰੂਪ ਦੇ ਵਿੱਚ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਨੇ। ਤਾਂ ਅੱਜ ਚੋਗਾਵੇਂ ਤੋਂ ਰਵਾਨਾ ਹੋ ਕੇ ajnala ਪਹੁੰਚਣਗੇ, ਤਾਂ ajnala ਤੋਂ ਬਾਅਦ ਮਜੀਠੇ ਹਲਕੇ ਦੇ ਵਿੱਚ ਜਾਂਦੇ ਹੋਏ ਦਿਖਾਈ ਦੇਣਗੇ। ਤਾਂ ਉਹ ਗੱਡੀ ਤੁਸੀਂ ਵੇਖ ਸਕਦੇ ਹੋ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਅੱਜ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਤਰਫਾ ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਇਕੱਠ ਹੈ, ਕਾਫਲਾ ਆ, ਤਾਂ ਦੂਸਰੇ ਤਰਫ ਜੋ ਗੱਲ ਕਰ ਲਈਏ ਤਾਂ ਉਹਨਾਂ ਦੇ ਸਾਥੀ ਨੇ, ਜੋ ਉਹਨਾਂ ਦੇ ਚਾਹਵਾਨ ਨੇ। ਤਾਂ ਇਹ ਤਸਵੀਰਾਂ ਖਾਸ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਰਦਾਰ ਭਗਵੰਤ ਸਿੰਘ ਮਾਨ ਗੱਡੀ ਤੋਂ ਬਾਹਰ ਵੀ ਆ ਚੁੱਕੇ ਨੇ। ਤਾਂ ਜ਼ਰੂਰ ਮਾਨ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਸਰਦਾਰ ਦੇ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਚਲੋ ਚਲੋ ਅੱਗੇ ਕਰੋ। ਇਹ ਜੋ ਭਗਵੰਤ ਸਿੰਘ ਮਾਨ ਨੇ ਅੱਜ ਇੱਥੇ ਪਹੁੰਚ ਚੁੱਕੇ ਨੇ, ਤਾਂ ਜ਼ਰੂਰ ਇਹ ਵੇਖ ਸਕਦੇ ਹੋ ਫੁੱਲਾਂ ਦੇ ਨਾਲ ਸਵਾਗਤ ਅੱਜ ਇੱਥੇ ਮੁੱਖ ਮੰਤਰੀ ਸਾਹਿਬਾਨ ਦਾ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਆਮ ਆਦਮੀ ਪਾਰਟੀ ਦੀ ਨਾਲ ਜੋ ਕਹਿ ਸਕਦੇ ਆ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਵਿਸ਼ੇਸ਼ ਤੌਰ ਦੇ ਉੱਤੇ ਨਾਲ ਹੈਗੇ ਨੇ। ਤਾਂ ਇੱਕ ਭਰਵਾਂ ਇਕੱਠ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਇਹ ਵੇਖ ਸਕਦੇ ਹੋ ਤੁਸੀਂ ਕਿ ਜੋ ਨਾਲ ਰੋਡ ਸ਼ੋਅ ਦੇ ਵਿੱਚ ਜੋ ਉਹਨਾਂ ਦੇ ਸਹਿਯੋਗ, ਇਹ ਅੱਜ ਜੋ ਰੋਡ ਸ਼ੋਅ ਹੈਗਾ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ ਸਿੰਘ ਧਾਲੀਵਾਲ ਜੋ ਉਹਨਾਂ ਦੇ ਨਾਲ ਹੈਗੇ ਨੇ, ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੇ ਉੱਤੇ ਸਵਾਰ ਹੋ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਰਵਾਂ ਇਕੱਠ ਜੋ ਅੱਜ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੋਇਆ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਨਮਾਨ ਵੀ ਜੋ ਆ ਭੇਟ ਕੀਤਾ ਜਾ ਰਿਹਾ ਇੱਥੇ। ਤੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ amritsar ਦੇ ਹਲਕਾ ਰਾਜਾਸਾਂਸੀ ਦੇ ਪਿੰਡ ਚੁਗਾਵੇਂ ਤੋਂ, ਜੋ ਧਾਲੀਵਾਲ ਸਾਹਿਬ ਨੇ ਉਹਨਾਂ ਵੱਲੋਂ
1 ਜੂਨ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਆਪਣਾ ਫਰਜ਼ ਨਿਭਾ ਦਿਓ।
ਤਾਂ ਇਹ ਤਸਵੀਰਾਂ
ਉਸ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਮੇਰੀ ਤੇ ਕੁਲਦੀਪ ਧਾਲੀਵਾਲ ਦੀ ਹੈ, ਦੋਨਾਂ ਦੀ ਜ਼ਿੰਮੇਵਾਰੀ ਹੈ। ਬਹੁਤ ਮਿਹਨਤੀ ਸਾਡੇ ਮੰਤਰੀ ਨੇ, ਔਰ ਜਦੋਂ ਮੰਤਰੀ ਸੀ 10,000 ਤੋਂ ਵੱਧ ਏਕੜ ਜ਼ਮੀਨ ਵੱਡੇ ਵੱਡੇ ਜਿਹੜੇ ਰਸੂਖਦਾਰ ਸੀ ਉਹਨਾਂ ਦੇ ਕਬਜ਼ੇ ਚੋਂ ਛਡਾਈ। 10,000 ਏਕੜ, ਜਿਹ ਚੋਂ 33% ਗਰੀਬ ਦਲਿਤਾਂ ਦੀ ਜ਼ਮੀਨ ਛੁੱਟੀ ਹੈ, ਉਹਨਾਂ ਨੂੰ ਠੇਕਾ ਮਿਲਣ ਲੱਗ ਗਿਆ। ਸੋ ਵੀਰੋ, ਆਓ ਇਕੱਠੇ ਹੋ ਕੇ ਆਪਾਂ 1 ਜੂਨ ਨੂੰ ਇਤਿਹਾਸ ਬਦਲ ਦਈਏ। ਇਸ ਵਾਰ amritsar ਵੱਲੋਂ ਖਬਰਾਂ ਠੰਡੀਆਂ ਹਵਾਵਾਂ ਦੇ ਬੁੱਲੇ ਹੀ ਆਉਣ, ਇਹੀ ਉਮੀਦ ਕਰਦੇ ਹਾਂ। ਤਿਆਰ ਹੋ? ਇਨਕਲਾਬ ਬੋਲੇ ਸੋ ਨਿਹਾਲ।
ਆਪਾਂ amritsar ਦੀ ਧਰਤੀ ਦੇ ਉੱਤੇ ਇਹ ਰਾਜਾ ਸਾਂਸੀ ਹਲਕਾ ਮਾਨ ਸਾਹਿਬ ਚੋਗਾਵਾਂ ਕਸਬਾ, ਇੱਥੇ ਤੁਹਾਡੇ ਆਉਣ ਤੇ ਤੁਹਾਨੂੰ ਜੀ ਆਇਆਂ ਕਹਿੰਦੇ ਆ ਔਰ ਬਾਰਡਰ ਦੇ ਲੋਕ ਨੇ ਸਾਰੇ ਔਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਤੇ amritsar ਦੀ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ, ਤੁਹਾਡਾ ਸਿਰ ਜਿਹੜਾ ਉਹ ਉੱਚਾ ਕਰਾਂਗੇ। ਦੇਖੋ, ਇਹ ਸਾਰੇ ਬਾਰਡਰ ਦੇ ਲੋਕ ਨੇ, ਜਦੋਂ ਆਪਾਂ ਬਣ ਗਏ ਤੁਹਾਨੂੰ ਨਾਲ ਲੈ ਕੇ ਬਾਰਡਰ ਦੇ ਬਹੁਤ ਸਾਰੇ ਮਸਲੇ ਆ ਜਿਹੜੇ ਆਪਾਂ ਇਹਨਾਂ ਲੋਕਾਂ ਦਾ ਬੈਠ ਕੇ ਹੱਲ ਕਰਦੇ ਆ। ਮੈਂ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹਦੀ ਸਿਗਰਟ ਦੁਪਹਿਰੇ ਜਿਹੜਾ ਟਾਈਮ ਕੱਢਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਰੇ ਵਰਕਰਾਂ ਦਾ ਬਹੁਤ ਬਹੁਤ, ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਥੋੜਾ ਅੱਗੇ ਜਾਣਾ।
ਇਹ ਤਸਵੀਰਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਹੈਗੇ ਨੇ ਉਹ ਅੱਜ ਇਹ ਅੰਦਾਜ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਤੀਰ ਛੱਡਣ ਦਾ ਇੱਕ ਜੋ ਅੰਦਾਜ਼ ਜੋ ਮੁੱਖ ਮੰਤਰੀ ਸਾਹਿਬ ਦਾ ਹੈਗਾ। ਤਾਂ ਇਹ ਖਾਸ ਤਸਵੀਰਾਂ ਫੁੱਲਾਂ ਦੀ ਵਰਖਾ ਦੇ ਨਾਲ ਜੋ ਸਵਾਗਤ ਜੋ ਚੁਗਾਵੇਂ ਦੀ ਜੋ ਜਨਤਾ ਹੈਗੀ ਆ, ਜੋ ਆਮ ਆਦਮੀ ਪਾਰਟੀ ਦੇ ਸਪੋਰਟਰ ਹੈਗੇ ਨੇ, ਤਾਂ ਉਹਨਾਂ ਵੱਲੋਂ ਇੱਥੇ ਜ਼ਰੂਰ ਸਵਾਗਤ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤੁਸੀਂ ਵੇਖ ਸਕਦੇ ਹੋ। ਤਾਂ ਇਹ ਤਸਵੀਰਾਂ ਖਾਸ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਕ ਵੱਡੀ ਰੈਲੀ, ਰੋਡ ਸ਼ੋਅ ਜੋ ਹੈ ਹਲਕਾ ਰਾਜਾ ਸੰਸੀ ਦੇ ਪਿੰਡ ਜੋ ਚੋਗਾਵਾਂ ਆ ਉੱਥੋਂ ਸ਼ੁਰੂ ਹੋ ਕੇ ajnala, ਤਾਂ ajnala ਤੋਂ ਮਜੀਠੇ ਦੇ ਵਿੱਚ ਇਹ ਰੋਡ ਸ਼ੋਅ ਜਾਣਾ ਹੈਗਾ। ਤਾਂ ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਜੋ ਹੈ ਚੁਗਾਵੇਂ ਦੀ ਜੋ ਜਨਤਾ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ ਜੋ ਧਾਲੀਵਾਲ ਸਾਹਿਬ ਨੇ ਉਹ ਵੀ ਉਹਨਾਂ ਦੇ ਹੱਕ ਦੇ ਵਿੱਚ ਜੋ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ। ਤਾਂ CM ਭਗਵੰਤ ਸਿੰਘ ਮਾਨ ਜੋ ਨੇ, ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਐਮਐਲਏ ਸਾਹਿਬਾਨ ਜੋ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਐਮਐਲਏ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜੋ ਭਰਵਾਂ ਇਕੱਠ ਇੱਥੇ ਵੇਖਣ ਨੂੰ ਮਿਲਿਆ ਅੱਜ ਚੋਗਾਵੇਂ ਵਿਖੇ?
ਅੱਜ ਬਹੁਤ ਵੱਡਾ ਇਕੱਠ ਜਿਹੜਾ ਕਸਬਾ ਚੋਗਾਵਾਂ ਦੇ ਵਿੱਚ ਹਲਕਾ ਰਾਜਸਥਾਨ ਦੇ ਇਕੱਠ ਹੋਇਆ। ਇਹਦੇ ਚ ਸਾਡੇ CM ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਲੋਕ ਸਭਾ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦਾ ਰੋਡ ਸ਼ੋਅ ਆ। ਇਸ ਰੋਡ ਸ਼ੋਅ ਦੇ ਵਿੱਚ ਬਹੁਤ ਵੱਡਾ ਹਜੂਮ ਜਿਹੜਾ ਉਹ ਆ ਰਿਹਾ। ਸੋ ਦੁਨੀਆ ਦਾ ਜਿਹੜਾ ਹੜ੍ਹ ਆ ਗਿਆ ਇਸ ਹਲਕੇ ਦੇ ਵਿੱਚ। ਸੋ ਬੜੀ ਵੱਡੀ ਲੀਡ ਦੇ ਨਾਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੱਤ ਰਹੇ ਆ।
ਪਰ ਜਿਸ ਤਰੀਕੇ ਦੇ ਨਾਲ ਬਾਕੀ ਵੀ ਜਿਹੜੇ ਵੱਡੇ ਲੀਡਰਸ ਹੈਗੇ ਨੇ ਅੱਜ ਪੰਜਾਬ ਦੇ ਵਿੱਚ ਆਏ ਨੇ, ਖਾਸ ਕਰਕੇ ਗੁਰੂ ਨਗਰੀ 'ਚ ਪਹੁੰਚੇ ਹੋਏ ਨੇ, ਤਾਂ ਉਹਨਾਂ ਦਾ ਵੀ ਆਉਣ ਦਾ ਕੋਈ ਇੰਪੈਕਟ ਪਊਗਾ ਜਾਂ ਕੋਈ ਆਮ ਆਦਮੀ ਪਾਰਟੀ ਨੂੰ ਫਰਕ ਪਊਗਾ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੋਂ ਸਹਿਮਤ ਹੁੰਦੇ ਹੋਏ ਸਾਰੀਆਂ ਪਾਰਟੀਆਂ ਦੇ ਲੋਕ ਜਿਹੜੇ ਆ ਉਹ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੇ ਪੂਰੇ ਉਤਰਨ ਵਾਸਤੇ ਅੱਜ ਪ੍ਰਣ ਲਿਆ। ਸੋ ਉਹਨਾਂ ਦਾ ਸਵਾਗਤ ਹੈ ਸਾਡੀ ਪਾਰਟੀ ਦੇ ਵਿੱਚ।
ਤਾਂ ਜੀ ਬਿਲਕੁਲ ਇਹ ਤਸਵੀਰਾਂ ਸਾਂਝਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜੋ ਐਮਐਲਏ ਸਾਹਿਬਾਨ ਵੀ ਵੱਧ ਚੜ੍ਹ ਕੇ ਅੱਜ ਮੁੱਖ ਮੰਤਰੀ ਸਾਹਿਬ ਦੇ ਨਾਲ ਇੱਥੇ ਪਹੁੰਚੇ ਨੇ। ਤਾਂ ਕੁਲਦੀਪ ਸਿੰਘ ਧਾਲੀਵਾਲ ਦੇ ਹੋਣਾਂ ਦੇ ਹੱਕ ਦੇ ਵਿੱਚ ਇੱਕ ਜੋ ਰੋਡ ਸ਼ੋਅ ਕੱਢਿਆ ਜਾ ਰਿਹਾ, ਤਾਂ ਵੱਡੇ ਪੱਧਰ ਦੇ ਉੱਤੇ ਜੋ ਇਕੱਠ ਅੱਜ ਇੱਥੇ ਕੀਤਾ ਗਿਆ ਹੈਗਾ। ਤਾਂ ਕਿਤੇ ਨਾ ਕਿਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿੱਥੇ ਬਾਕੀ ਵੀ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਵੱਡੇ ਪੱਧਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ, ਪਰ ਪੰਜਾਬ ਦੇ ਮੁੱਖ ਮੰਤਰੀ ਅੱਜ ਆਪਣੀ ਪਾਰਟੀ ਦੇ ਜੋ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਅੱਜ ਇੱਥੇ ਪਹੁੰਚੇ ਨੇ। ਤਾਂ ਵੱਖ-ਵੱਖ ਹਲਕਿਆਂ ਦੇ ਵਿੱਚ ਵੀ ਜਾਣਗੇ। ਤਾਂ ਇਹ ਤਸਵੀਰ ਸਾਂਝੀ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜੋ ਧਾਲੀਵਾਲ ਸਾਹਿਬ ਦੇ ਨਾਲ ਭਗਵੰਤ ਸਿੰਘ ਮਾਨ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਚੋਗਾਵਾਂ।